ਉਹਨਾਂ ਚਾਰ ਵਜੇ ਅਠਾਰਾਂ ਮਿੰਟ ਤੇ ਫੋਨ ਕਾਲ ਆਉਂਦੀ ਹੈ ਵੀ ਸ਼ਰਮਾ ਬੇਕਰੀ ਵਾਲੀ ਗਲੀ 'ਚ ਅੱਗ ਲੱਗ ਗਈ ਆ। ਆਪਾਂ ਤੁਰੰਤ ਕਾਰਵਾਈ ਕਰਦੇ ਹੋਏ, ਕਿਉਂਕਿ ਇੱਥੇ ਗੱਡੀ ਤਾਂ ਆ ਨਹੀਂ ਸਕਦੀ, ਆਪਣੇ ਮੋਟਰਸਾਈਕਲਾਂ ਤੇ ਤੇ ਫਾਇਰ ਐਕਸਟਿੰਗੁਇਸ਼ਰ ਲੈ ਕੇ ਇੱਥੇ ਪਹੁੰਚੇ। ਜਦੋਂ ਦੇਖਿਆ ਆ ਕੇ ਦੁਕਾਨ ਦੇ ਅੰਦਰ ਸਿਲੰਡਰ ਪਏ ਸੀ, ਸਿਲੰਡਰ ਨੂੰ ਅੱਗ ਲੱਗੀ ਹੋਈ ਸੀ ਤੇ ਦੁਕਾਨ ਦਾ ਦਰਵਾਜ਼ਾ ਵੀ ਬੰਦ ਸੀ। ਜਦੋਂ ਨੂੰ ਅਸੀਂ ਆਪਣੇ ਬਲ ਬੂਤੇ ਨਾਲ ਤੋੜ ਕੇ ਤੇ ਸਿਲੰਡਰ ਦੀ ਅੱਗ ਬੁਝਾ ਕੇ ਸਿਲੰਡਰ ਬਾਹਰ ਕੱਢੇ ਤੇ ਅੱਗੇ ਜਦੋਂ ਦੇਖਿਆ ਅੰਦਰ ਵੀ ਤਿੰਨ ਸਿਲੰਡਰ ਹੋਰ, ਦੋ ਸਿਲੰਡਰ ਹੋਰ ਪਏ, ਤਿੰਨ ਸਿਲੰਡਰ ਟੋਟਲ ਸੀ। ਨਹੀਂ, ਇੱਕ ਨੂੰ ਅੱਗ ਲੱਗ ਚੁੱਕੀ ਸੀ ਤੇ ਦੋ ਬਚਾ ਸੀ ਅਜੇ, ਉਹਨਾਂ ਨੂੰ ਅੱਗ ਲੱਗ ਜਾਣੀ ਜੇ ਥੋੜੇ ਲੇਟ ਆਂਦੇ ਤੇ।
ਇਹ ਕਿੱਦਾਂ ਕਾਬੂ ਅ- ਅੱਗ ਤੇ ਕਿੱਦਾਂ ਕਾਬੂ ਪਾਇਆ ਗਿਆ?
ਅਸੀਂ ਆਪਣੇ ਅੱਗ ਬੁਝਾਊ ਯੰਤਰ ਨਾਲ ਅੱਗ ਬੁਝਾ ਕੇ ਤੇ ਸਿਲੰਡਰ ਬਾਹਰ ਕੱਢ ਕੇ ਇਹਨੂੰ ਠੰਡਾ ਕੀਤਾ, ਬੋਰੀਆਂ ਪਾਈਆਂ ਗਿੱਲੀਆਂ ਤੇ। ਹਾਂ, ਇੱਕ ਇੱਕ ਕਰਮਚਾਰੀ ਦੇ ਨਾ ਉਹ ਦਰਵਾਜ਼ਾ ਤੋੜਨ ਲੱਗੇ ਸ਼ੀਸ਼ਾ ਵ- ਵੱਜ ਗਿਆ ਤੇ ਉਹ ਹੱਥ ਜ਼ਖਮੀ ਹੋਇਆ ਸਾਰਾ। ਚੱਲ ਲੈ ਕੇ ਚੱਲੇ ਆ, ਬਸ ਫ੍ਰੀ ਹੋ ਗਿਆ ਤੇ ਬੰਦ ਲੈ ਕੇ ਚੱਲੇ। ਕਿੰਨਾ ਨੁਕਸਾਨ ਤਾਂ ਤਕਰੀਬਨ ਬਚਾਈ ਆ, ਇੰਨਾ ਨੁਕਸਾਨ ਹੋਇਆ ਕਿ ਸਿਰਫ ਸਿਲੰਡਰ ਨੂੰ ਅੱਗ ਲੱਗੀ ਹੋਈ ਹੈ।
ਤੇ ਕੀ ਕਰ ਰਹੀ ਹੈ?
ਇਸੇ ਪਤਾ ਮੈਂ ਮਾਰਕੀਟ ਗਏ ਦੇ ਸਮਾਨ ਦੇਣ ਵਾਸਤੇ ਤੇ ਹੁਣ ਆ ਕੇ ਦੇਖੇ ਤੇ ਉਹ ਅੱਗ ਲੱਗੀ ਦੇ।
ਕਾਹਦੀ ਦੁਕਾਨ ਹੈ?
ਸੁਨਿਆਰੇ, ਗੋਲਡ ਪਾਲਿਸ਼।
ਗੋਲਡ ਪਾਲਿਸ਼।
ਹਾਂ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਡੇਢ ਦੋ ਲੱਖ ਦਾ ਨੁਕਸਾਨ ਹੋਇਆ ਸੀ।